ਉਹ ਟਰੈਕਟਰ ਸਾਰਾ ਟਰੈਕਟਰ ਬੜਾ ਵਧੀਆ ਜੈਨੂਅਨ ਹੈ, ਜਿਹਨੇ ਨਵਾਂ ਲੈਣਾ ਰੁਪਈਏ ਲੱਖਾਂ 'ਚ ਬਚਦੇ ਨੇ, ਬਚਾ ਲੈਣੇ ਚਾਹੀਦੇ ਅੱਜ ਮੇਰੇ ਹਿਸਾਬ
ਬਿਲਕੁਲ ਜੀ।
ਹਾਂਜੀ ਹਾਂ।
ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਬਾਈ ਤੁਹਾਨੂੰ ਟਰੈਕਟਰ ਨਵਾਂ ਆਇਆ ਆਪਣੇ ਕੋਲ ਜੌਂਡੀਅਰ। ਤੇ ਪਹਿਲਾਂ ਮਿਲੋ ਮਾਮਾ ਜੀ ਨੂੰ,
ਸਤਿ ਸ਼੍ਰੀ ਅਕਾਲ ਸਾਰੇ ਚੈਨਲ ਵਾਲਿਆਂ ਨੂੰ, ਛੋਟਿਆਂ ਨੂੰ ਪਿਆਰ, ਤੀਹ ਸਾਲ ਵਾਲਿਆਂ ਨੂੰ, ਪੰਤਾਲੀ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਮਾੜੀ ਆਵਾਜ਼ ਉੱਚੀ ਰੱਖਿਓ ਜੀ।
ਬਜ਼ੁਰਗਾਂ ਦੇ ਗੋਡੀ ਹੱਥ, ਸਾਰੇ ਰਾਜੀ ਰਹਿਣ, ਮਹਾਰਾਜ ਕਿਰਪਾ ਰੱਖੇ। ਆ ਜਾ ਪੁੱਤ,
ਤੇ ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਜੌਂਡੀਅਰ ਬਵੰਜਾ ਦਸ, ਜਮਾਂ ਹੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਕੋਈ ਮੇਰਾ ਵੀਰ ਭਰਾ ਚਾਹਵਾਨ ਹੋਇਆ ਲੈਣ ਦਾ ਤਾਂ ਵੀਡੀਓ ਪੂਰੀ ਦੇਖਿਓ, ਆਪਾਂ ਤੁਹਾਨੂੰ A to Z ਸਾਰੀ ਜਾਣਕਾਰੀ ਦੇਣੀ ਟਰੈਕਟਰ ਬਾਰੇ। ਮਾਮਾ ਜੀ ਦੱਸੋ ਮਾੜਾ ਟਰੈਕਟਰ ਬਾਰੇ, ਅਰੇ ਕੋਲੇ ਰੱਖੀ ਜਾਣੇ।
ਆ ਜਾ ਪੁੱਤ, ਕੋਲ ਨੂੰ ਆ ਜਾ। ਜਿਸ ਪੁੱਤ ਟਰੈਕਟਰ ਹੈਗਾ ਆਪਣਾ ਦੋ ਹਜ਼ਾਰ ਇੱਕੀ ਮਾਡਲ ਹੈ,
ਠੀਕ ਹੈ ਜੀ।
ਬਵੰਜਾ ਦਸ ਹੈ, ਪ੍ਰੋ ਗੇਅਰ ਚ ਹੈ,
ਠੀਕ ਹੈ।
ਡਿਸਟ੍ਰੀਬਿਊਟਰ ਲੱਗਿਆ ਹੋਇਆ, ਹਿੱਸਾ ਐਡਜਸਟਰ ਵੀ ਨਹੀਂ ਹੈਗਾ, ਉਹ ਠੋਸ ਹੈ।
ਠੀਕ ਹੈ।
ਮੇਨ ਤਾਂ ਡਿਸਟ੍ਰੀਬਿਊਟਰ ਦੀ ਜ਼ਰੂਰਤ ਹੁੰਦੀ ਹੈ ਆਪਾਂ ਨੂੰ। ਬਿਲਕੁਲ ਜੀ।
ਹਾਂਜੀ ਹਾਂਜੀ।
ਟਰੈਕਟਰ ਘੰਟੇ ਚੱਲੇ ਪੂਰਾ ਚਾਰ ਸੌ ਜੈਨੂਨ, ਤੇ ਪਿਛਲੇ ਟਾਇਰ ਹੋਣਗੇ ਨੱਬੇ ਪੈਸੇ ਟਰੈਕਟਰ ਦੇ ਨਾਲ ਦੀ ਮੇਰੇ ਹਿਸਾਬ ਤੋਂ।
ਠੀਕ ਹੈ ਜੀ।
ਭਾਈ ਮਾਮਾ ਜੀ ਆ ਵੀ ਜਿਹੜਾ ਜੇਕੇ ਦਾ ਮਾਰਕਾ ਲੱਗਿਆ ਹੁੰਦਾ ਦਿਖਾ ਵੀਰੇ ਟਾਇਰਾਂ ਦਾ।
ਇਹ ਖੜਾ ਹੀ ਹੈ, ਨੇੜੇ ਕਰਦੇ ਪੁੱਤ, ਦਿਖਾ ਦੇ ਮਾੜਾ ਜਿਹਾ,
ਆ ਜੇਕੇ ਦਾ ਮਾਰਕਾ ਵੀ ਨਹੀਂ ਉਤਰਿਆ ਬਾਈ ਇਹ ਟਾਇਰਾਂ ਤੇ।
ਉਦਾਂ ਹੀ ਲੱਗਿਆ ਹੋਇਆ, ਬਿਲਕੁਲ ਖੇਤੀ ਤੇ ਚੱਲਿਆ ਟਰੈਕਟਰ।
ਹਾਂ
ਹਾਂਜੀ।
ਇਹਦਾ ਫੁੱਟ ਰੈਸਟਾਂ ਤੇ ਵੀ, ਪਾਇਦਾਨਾਂ ਤੇ ਵੀ ਜਿਹੜੇ ਸਰਾਖ ਨੇ ਨਾ ਉੱਪਰਲੇ ਪਾਸੇ ਵੀ ਰੰਗ ਉਤਰਨਾ ਚਾਹੀਦਾ, ਉਹ ਵੀ ਨਹੀਂ ਉਤਰਿਆ। ਵਿੱਚੋਂ ਤਾਂ ਭਲਾ ਉਤਰਨਾ ਕੀ ਹੈ, ਵਿੱਚ ਜਗ੍ਹਾ ਨੀਵੀਂ ਹੁੰਦੀ ਨਾ, ਉੱਤੇ ਜਿਹੜਾ ਆਹ ਸਰਾਖ ਇਹ ਵੀ ਰੰਗ ਉਤਰੇ ਨਹੀਂ ਹੈਗਾ ਉੱਪਰਲੇ ਪਾਸੇ। ਕਲੱਚ ਪੈਡਲਾਂ ਤੇ, ਬ੍ਰੇਕ ਪੈਡਲਾਂ ਤੇ ਦੇਖ ਲਓ ਜੀ, ਜਮਾ ਜੈਨੂਅਨ ਟਰੈਕਟਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਰਾ ਓਰੀਜਨਲ A to Z।
ਬਿਲਕੁਲ ਜੀ ਬਿਲਕੁਲ।
ਅਗਲੇ ਟਾਇਰ ਹੋਣਗੇ ਟਰੈਕਟਰ ਦੇ ਪਚਾਸੀ ਪੈਸੇ ਲਾ ਲਓ, ਪਿਛਲੇ ਨਾਲੋਂ ਥੋੜ੍ਹੇ ਵੱਧ ਘਸ ਗਏ ਮੈਨੂੰ ਜੋ ਲੱਗਦਾ।
ਮੂਹਰਲੇ ਟਾਇਰ ਮੈਨੂੰ ਇਹ ਲੱਗਦਾ ਵੀ ਜਿਹੜਾ ਵੇਟ ਕਾ ਆਪਾਂ ਮੂਹਰੇ ਜ਼ਿਆਦਾ ਪਾ ਲੈਂਦੇ ਆ, ਕਿਉਂਕਿ ਇਹਦਾ ਇੱਕ ਇੱਕ ਕੁਇੰਟਲ ਸੱਠ ਪੈਂਹਠ ਕਿਲੋ ਵਜਨ ਹੋ ਜਾਂਦਾ ਜੀ, ਇਹਦਾ ਫਰਕ ਹੈ ਜੀ।
ਵੇਟ ਵੀ ਹੈ। ਇੱਕ ਹੋਰ ਵੀ ਕਾਰਨ ਹੁੰਦਾ ਪੁੱਤ, ਆਮ ਨਾ ਜਿਹੜੇ ਬੰਦੇ ਚਲਾਉਂਦੇ ਆ ਮੇਰੇ ਵਰਗੇ, ਉਹ ਟਰੈਕਟਰ ਨੂੰ ਤੋਰਨ ਤੋਂ ਪਹਿਲਾਂ ਸਟੀਅਰਿੰਗ ਨੂੰ ਗੇੜਾ ਦੇ ਦਿੰਦੇ ਆ, ਜਿੰਨੀ ਜ਼ਰੂਰਤ ਨਹੀਂ ਵੀ ਹੁੰਦੀ ਉਹਨਾਂ ਗੇੜਾ ਦਿੱਤਾ ਜਾਂਦਾ,
ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਹਾਂਜੀ।
ਤਾਂ ਕਰਕੇ ਫਿਰ ਟਾਇਰ ਵੱਧ ਘਸ ਜਾਂਦਾ ਅਗਲਾ।
ਹੋ ਸਕਦਾ ਜੀ,
ਹੋਰ ਕੋਈ ਦਿੱਕਤ ਨਹੀਂ, ਸਾਰੇ ਟਰੈਕਟਰ ਨਾਲ ਹਰ ਬੰਦੇ ਦਾ ਸੁਭਾਅ ਜਿਹਾ ਬਣ ਜਾਂਦਾ। ਮੈਂ ਵੀ ਇਦਾਂ ਹੀ ਕਰਦਾ, ਉਹ ਤਾਂ ਥੋੜ੍ਹੇ ਅਗਲੇ ਟਾਇਰ ਵੱਧ ਘਸ ਜਾਣੇ,
ਬਿਲਕੁਲ ਜੀ ਬਿਲਕੁਲ ਹੋ ਜਾਂਦਾ ਜੀ। ਇਹ ਥੋੜ੍ਹਾ ਜਿਹਾ ਊਂ ਵੀ ਵੱਧ ਕਟਾਈ ਕਰਦਾ, ਕਟਾਈ ਹਾਂ ਘਸ ਜਾਂਦਾ ਜੀ।
ਵੱਧ ਕਰਦਾ, ਵੱਧ ਕਟਾਈ ਜਿਹਨੇ ਫਿਰ ਘਸਣਾ ਹੀ ਵੱਧ ਹੈਗਾ ਹੀ ਹੈਗਾ, ਉਹ ਕੋਈ ਦਿੱਕਤ ਨਹੀਂ ਗਾ।
ਬਾਕੀ ਇਹ ਮੈਨੂੰ ਮਾਮਾ ਕਹਿੰਦਾ ਤਾਂ ਵੀ ਇਹਨੂੰ ਧੋ ਦੇ ਟਰੈਕਟਰ ਨੂੰ, ਮੈਂ ਕਿਹਾ ਆਪਾਂ ਧੋਣਾ ਨਹੀਂ ਹੈਗਾ, ਅੱਜੇ ਆਪਣੇ ਕੋਲ ਆਇਆ ਟਰੈਕਟਰ, ਅੱਜੇ ਵੀਡੀਓ ਬਣਾ ਰਹੇ, ਜਿੱਦਾਂ ਆਇਆ ਜੱਟ ਦੇ ਘਰ ਤੇ ਉਦਾਂ ਦੀ ਵੀਡੀਓ ਪਾ ਰਹੇ ਆਪਾਂ ਤੁਹਾਨੂੰ, ਹਨਾ ਜੀ।
ਸ਼ੋਅ ਦੇ ਉੱਤੇ ਗਰਦ ਉਦਾਂ ਹੀ ਪਈ ਹੈ, ਮੇਰਾ ਮਨ ਹੈਗਾ ਤਾਂ ਸਾਫ ਸੁਥਰਾ ਜਿਹਾ ਵੱਧ ਲੱਗਦਾ ਇਹ, ਤੇ ਆਹ ਦੇਖੋ ਗਰਦ ਉਦਾਂ ਹੀ ਪਈ ਹੈ, ਲੈ ਮਿੱਟੀ ਉਦਾਂ ਹੀ ਪਈ ਹੈ ਮਗਰਾੜਾਂ ਦੇ ਉੱਤੇ। ਵੈਸੇ ਝਰੀਟ ਵੀ ਨਹੀਂ ਹੈ, ਇਹਨੂੰ ਇੱਕ ਬਾਲ ਦਾ ਦਾਗ ਵੀ ਨਹੀਂ ਹੈਗਾ ਉੱਤੇ ਪਾਸੇ, ਪਰ ਗਰਦ ਜ਼ਰੂਰ ਪਈ ਹੋਈ ਹੈ।
ਬਿਲਕੁਲ ਜੀ ਬਿਲਕੁਲ।
ਜੱਗੂ ਕਹਿੰਦਾ ਵੀ ਧੋਏ ਤੋਂ ਬਿਨਾਂ ਆਪਾਂ ਨੇ ਫੋਟੋ ਪਾਉਣੀ ਹੈ, ਏਦਾਂ ਹੀ ਵੀਡੀਓ ਬਣਾਉਣੀ ਵੀ ਉਹ ਜ਼ਿਆਦਾ ਵਧੀਆ ਲੱਗੇਗੀ।
ਨਹੀਂ ਹੁਣ ਆਪਣੇ ਲਗਭਗ ਜਿੰਨੇ ਵੀ ਟਰੈਕਟਰ ਆਪਣੇ ਕੋਲ ਖੜੇ ਆ ਉਹ ਸਾਰੇ ਆਪਣੇ ਇਦਾਂ ਹੀ ਪਾਈਆਂ ਬਿਨਾਂ ਧੋਤੇ ਦੇ।
ਫਿਰ ਫਸਟ ਪਾਰਟੀ ਦਾ ਮੋਹਾਲੀ ਦਾ ਨੰਬਰ ਹੈ, ਸੌਰੀ ਖੈੜ ਦਾ, ਪੀ ਬੀ ਸਤਾਈ, ਕਰਾਲੀ ਦੇ ਲੋਕਲ ਪਿੰਡ ਪੈਂਦਾ, ਕੋਈ ਚਾਰ ਕਿਲੋਮੀਟਰ ਤੋਂ ਹੀ।
ਪੀ ਬੀ ਸਤਾਈ ਖਰੜ ਦਾ ਨੰਬਰ ਹੈ। ਇਹ ਉੱਦਾਂ ਵੀ ਆਪਣੇ ਪੀ ਬੀ ਸਤਾਈ ਤੇ ਪੀ ਬੀ ਪੈਂਹਠ ਨੰਬਰ ਮਸ਼ਹੂਰ ਹੈ ਸਾਫ ਦੇ ਮਾਮਲੇ 'ਚ, ਘੱਟ ਚੱਲੇ ਵਿੱਚ।
ਸਾਫ ਸੁਥਰੇ ਹੁੰਦੇ ਆ। ਜ਼ਮੀਨਾਂ ਇੱਥੋਂ ਵਧੀਆ ਵਿਕ ਗਈਆਂ ਮਹਿੰਗੇ ਰੇਟ 'ਚ, ਲੋਕਾਂ ਨੇ ਬਾਹਰ ਲੈ ਲਈਆਂ ਜਾ ਕੇ, ਜ਼ਮੀਨਾਂ ਥੋੜ੍ਹੀਆਂ ਰਹਿ ਗਈਆਂ ਹੈ ਮਹਿੰਗੀਆਂ।
ਹਾਂਜੀ ਬਿਲਕੁਲ ਜੀ ਬਿਲਕੁਲ, ਘੱਟ ਚੱਲਦਾ
ਟਰੈਕਟਰ ਘੱਟ ਚੱਲਦੇ ਨੇ, ਕਿਰਾਏ ਭਾੜੇ ਵਾਲਾ ਕੰਮ ਤਾਂ ਹੈ ਹੀ ਨਹੀਂ ਲਗਭਗ।
ਹਾਂਜੀ ਹਾਂਜੀ ਸਹੀ ਹੈ।
ਹੈ ਨਹੀਂ। ਹਾਂਜੀ
ਤੇ ਉਹ ਟਰੈਕਟਰ ਸਾਰਾ ਟਰੈਕਟਰ ਬੜਾ ਵਧੀਆ ਜੈਨੂਅਨ ਹੈ, ਜਿਹਨੇ ਨਵਾਂ ਲੈਣਾ ਰੁਪਈਏ ਲੱਖਾਂ 'ਚ ਬਚਦੇ ਨੇ, ਬਚਾ ਲੈਣੇ ਚਾਹੀਦੇ ਅੱਜ ਮੇਰੇ ਹਿਸਾਬ ਤੋਂ।
ਬਿਲਕੁਲ ਜੀ।
ਹਾਂਜੀ ਹਾਂ, ਸਹੀ ਹੈ।
ਆਪਾਂ ਤੁਹਾਨੂੰ ਰੇਟ ਦੱਸੂਗੇ ਐਂਡ 'ਚ, ਰੇਟ ਆਪਾਂ ਤੁਹਾਨੂੰ ਜਾਇਜ਼ ਦੱਸੂਗੇ, ਬਾਕੀ ਉਹਦੇ ਵਿੱਚੋਂ ਵੀ ਜਿੰਨਾ ਹੋਇਆ ਆਪਾਂ ਮਾਣ ਤਾਣ ਕਰਾਂਗੇ ਜ਼ਰੂਰ।
ਹਾਂ, ਉਹ ਤਾਂ ਕਰਾਂਗੇ ਜ਼ਰੂਰ, ਸੌਦਾ ਤਾਂ ਸਾਹਮਣੇ ਬੈਠ ਕੇ ਹੀ ਹੋਣਾ, ਹੋਰ ਕੋਈ ਦਿੱਕਤ ਨਹੀਂ।
ਬਿਲਕੁਲ ਜੀ ਬਿਲਕੁਲ। ਇੱਧਰੋਂ ਵੀ ਦਿਖਾ ਦੇ ਜਸ਼ਨ ਵੀਰੇ।
ਜਿਸ ਨੂੰ ਪਤਾ ਦਿਖਾ ਕੋਲ ਹੋ ਕੇ ਇੱਧਰ ਐਂਡਾਂ ਦਾ ਰੰਗ ਵੀ ਨਹੀਂ ਉਤਰਿਆ, ਆ ਮਿੱਟੀ ਹੋ ਲਿਆ ਉੱਤੇ, ਸਪੈਂਡਲ ਖੁੱਲੇ ਨਹੀਂ ਟਰੈਕਟਰ ਦੇ ਹਾਲੇ ਤੱਕ। ਆ ਉੱਤੇ ਆ ਦੇਖ ਲੈ ਨਟ, ਉਦਾਂ ਹੀ ਰੰਗ ਪਿਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਹੈ ਜੀ।
ਦੇਖੋ ਪੁੱਤ, ਆਹ ਨਟ ਵੀ ਨਹੀਂ ਖੋਲੇ ਬੰਦੇ ਨੇ ਦਸ ਨੰਬਰ ਵਾਲੇ, ਆਹ ਨਟ ਵੀ ਨਹੀਂ ਖੋਲੇ ਹਲੇ, ਆਹ ਖੁੱਲੇ ਹੋਏ ਨੇ, ਫਿਲਟਰ ਬਦਲੇ ਹੋਏ ਨੇ, ਆਹ ਨਟਾਂ ਦੀ ਲੋੜ ਨਹੀਂ ਪਈ ਹਾਲੇ ਤੱਕ ਇਹਨੂੰ ਵੀ ਕਿਤੇ ਹਵਾ ਕੱਢਣੀ ਪੈ ਗਈ ਹੋਵੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਇੱਧਰ ਫੁੱਟ ਰੈਸਟ ਦਾ ਰੰਗ ਦੇਖ ਲਓ, ਆਹ ਕਿਨਾਰੀ ਦੇ ਰੰਗ ਆਮ ਉਤਰੇ ਜਾਂਦਾ ਨੀਚੇ, ਆਹ
ਉੱਤਰ ਜਾਂਦਾ, ਸਹੀ ਗੱਲ ਆ।
ਜਿਵੇਂ ਹੈ ਉਦਾਂ ਹੀ ਪਿਆ,
ਉਤਰ ਜਾਂਦਾ ਜੀ, ਉਤਰ।
ਬਿਲਕੁਲ ਜੀ ਬਿਲਕੁਲ
ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਹੈ।
ਪਿੱਛੇ ਰਿਮਾਂ ਤੇ ਦੇਖ ਲਓ। ਹੋਰ ਆ ਜਾ ਇੱਧਰ ਨੂੰ ਜਸ਼ਨ ਪੁੱਤ। ਬਾਕੀ ਤਾਂ ਛੱਡੋ ਚਲੋ, ਰਹਿੰਦਾ ਹੀ ਹੁੰਦਾ ਕੋਈ ਘਟਦਾ ਵੱਧਦਾ ਰਹਿੰਦਾ। ਹੁੱਕ ਦੇਖ ਲਓ, ਲੈ ਹੁੱਕ ਦਾ ਰੰਗ, ਆਹ ਡਰਾਈਵਰ, ਇਹ ਚੀਜ਼ ਆਮ ਚੱਲਣੀ। ਟੌਪ ਲਾਈਨ ਦੀ ਕੰਡੀਸ਼ਨ ਦੇਖ ਲੈ ਕਹੀ ਜੀ ਪਈ ਲੈ,
ਹਾਂ ਜੀ, ਨਵੀਂ ਪਈ ਹੈ।
ਪੂਰਾ ਵਧੀਆ ਟਰੈਕਟਰ ਹੈ, ਬਿਲਕੁਲ ਓਰੀਜਨਲ ਸਾਰਾ। ਜਿਹਨੇ ਨਵਾਂ ਲੈਣਾ ਲੈ ਜੇ, ਫਾਇਦਾ ਹੁੰਦਾ ਲੱਖਾਂ 'ਚ,
ਸਹੀ ਹੈ ਜੀ।
ਬਿਲਕੁਲ ਜੀ। ਬਾਕੀ ਬਾਈ ਮਾਮੇ ਨੂੰ ਅੱਜ ਤਾਂ ਲੈ ਕੇ ਆਇਆ, ਬਹੁਤ ਬਾਈ ਥੱਲੇ ਵੀਡੀਓ 'ਚ ਕਹਿੰਦੇ ਤੇ ਵੀ ਮਾਮਾ ਜੀ ਦੀ ਗੱਲਬਾਤ ਵਧੀਆ ਲੱਗਦੀ ਆ, ਤਾਂ ਹੁਣ ਕੋਸ਼ਿਸ਼ ਕਰਿਆ ਕਰਨੀ ਵੀ ਹਫ਼ਤੇ 'ਚ ਦੋ ਤਿੰਨ ਵੀਡੀਓ 'ਚ ਮਾਮਾ ਜੀ ਨੂੰ ਨਾਲ ਪੱਕਾ ਲਿਆ ਕਰਨਾ, ਨਹੀਂ ਤਾਂ ਆਪਾਂ ਤੁਹਾਨੂੰ ਨਵੇਂ ਵਿੱਚ ਤੁਸੀਂ ਆਉਂਦੇ ਉਹ 'ਚ ਤਾਂ ਪੱਕਾ ਆਉਂਦੇ ਹੀ ਆਉਂਦੇ ਆ, ਪੁਰਾਣੇ 'ਚ ਅਸੀਂ ਇੱਧਰ ਉੱਧਰ ਦੇ ਬਣਾ ਲੈਂਦੇ ਆ।
ਜਿਹਦੇ ਪੈਸੇ ਅੱਜ ਬਚਾ ਲਏ ਲੱਗਦੇ ਹੀ। ਹੂੰ ਆਇਆ ਕਰਨਾ ਜ਼ਰੂਰ ਆਪਾਂ ਨੂੰ, ਕੋਈ ਦਿੱਕਤ ਜ਼ਰੂਰ ਆਪਾਂ ਨੂੰ। ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹੂੰ।
ਚਲੋ ਪੁਰਾਣੇ 'ਚ ਵੀ ਆ ਜਾ ਕਰਨਾ ਆਪਾਂ ਨੇ, ਕੋਈ ਗੱਲ।
ਹਾਂ ਜੀ, ਪੁਰਾਣੇ 'ਚ ਜ਼ਰੂਰ ਜਾਣੀ ਕਿ ਬੇਸ਼ੱਕ ਦੋ ਮਿੰਟ ਲਵਾਈਏ, ਤਿੰਨ ਮਿੰਟ ਲਵਾਈਏ, ਦਵਾਈ ਕਰਨੀ ਆ। ਇੱਕ ਸਾਡਾ ਪੱਟੀ ਬਾਈ ਵੀਡੀਓ ਬਣਾ ਕੇ ਲੈ ਕੇ ਗਿਆ ਤਾਂ ਟਰੈਕਟਰ ਦੀ,
ਠੀਕ ਹੈ ਗੱਲ। ਪੱਟੀ ਕੁੰਬੜ ਵਾਲੀ ਆ।
ਇੰਡੋ ਫਾਰਮ ਦੀ, ਹਾਂ ਉਹਦੇ ਵਿੱਚ ਵੀ ਬਹੁਤ ਪਸੰਦ ਕਰਿਆ ਵੀ ਗੱਲਬਾਤ।
ਹਾਂ ਹਾਂ, ਉਹ ਬੰਦਾ ਬੜਾ ਘੈਂਟ ਨਾਈਸ ਵੀਰ ਹੈ ਆਪਣਾ।
ਚਲੋ ਟਰੈਕਟਰ ਵਿਕਣਾ ਨਾ ਵਿਕਣਾ ਉਹ ਗੱਲ ਅਲੱਗ ਆ,
ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹ ਕੋਈ
ਹੂੰ।
ਹਨਾ ਜੀ, ਉਹ ਚੀਜ਼ ਆਪਾਂ ਆਉਣੀ ਕਦੇ, ਚਲੋ ਜਿਹਨੂੰ ਚੀਜ਼ ਪਸੰਦ ਆਉਣੀ ਹੈ ਲੈ ਜਾਣੀ ਆ।
ਗੱਲ। ਹਾਂ ਹੂੰ
ਪਰ ਮੰਮੀ ਤੁਹਾਨੂੰ ਲਿਆ ਕਰਨਾ ਤੁਸੀਂ ਵੀ ਹੁਣ ਕੋਸ਼ਿਸ਼ ਵਿੱਚ ਹੈ।
ਕੋਈ ਗੱਲ ਨਹੀਂ, ਕੋਈ ਗੱਲ।
ਆਪਾਂ ਨੇ ਮਾਮਾ ਕਹਿੰਦਾ ਮਾਈਕ ਬਾਈ, ਮਾਈਕ ਵੀ ਲਿਆਉਣੇ ਇੱਕ ਅੱਧੇ ਦਿਨ 'ਚ।
ਥੋੜੀ ਮਾਈਕ ਬਿਨਾਂ ਦਿੱਕਤ ਆਉਂਦੀ ਆ, ਨੇੜੇ ਹੋ ਕੇ ਫਿਰ ਗੱਲ ਨਹੀਂ
ਹਾਂ ਜੀ, ਇਹ ਤਾਂ ਹੈ।
ਉਦਣ ਭੱਟੀ ਬਾਈ ਵੀਡੀਓ ਮਾਈਕ ਨਾਲ ਬਣਾ ਲੇਗਾ, ਹੁਣ ਮਾਮਾ ਉਦੋਂ ਦਾ ਮਾਈਕ ਮਾਈਕ ਕਰੀ ਜਾਂਦਾ, ਉਹ ਵੀ ਲਿਆਉਣੇ ਆਪਾਂ ਨੇ।
ਬਣਦੀ। ਮਾਈਕਲ ਹਾਂ ਹਾਂ ਉਹ ਵੀ ਕਰਾਂਗੇ,
ਹਾਂ, ਚਾਹੀਦਾ।
ਹਾਂ ਬਾਕੀ ਫੋਨ ਹੁਣ ਮਾਮੇ ਨੂੰ ਵੀ ਦਵਾਤਾ, ਇੱਕ ਆਪਾਂ ਨੇ ਚੈਨਲ ਮਾਮਾ ਜੀ ਦਾ ਵੀ ਬਣਾ ਦੇਣਾ ਬਾਈ।
ਲਿਆਉਂਗੇ ਆਪਾਂ ਤਾਂ ਹੀ ਗੱਲ ਬਣੀ। ਚਲੋ ਮਹਾਰਾਜ ਕਿਰਪਾ ਕਰੇ, ਜਵਾਕਾਂ ਦੀਆਂ ਅਰਦਾਸਾਂ ਹੋਣ।
ਹਾਂ ਉਹਦੇ ਤੇ ਫੇਸਬੁੱਕ ਤੇ ਜਾਂ YouTube ਤੇ ਸ਼ਾਰਟ ਵੀਡੀਓ ਪਾਏ ਕਰਨੀ ਆ, ਤੇ
ਹੂੰ
ਠੀਕ ਹੈ, ਠੀਕ।
ਉਹਨੂੰ ਵੀ ਮੈਂ ਜਦ ਚੈਨਲ ਬਣਾਤਾ ਤੁਹਾਨੂੰ ਦੱਸ ਦੇਣਾ, ਤੇ ਉਹਨੂੰ ਵੀ ਜਿੰਨੇ ਬੰਦੇ ਮੇਰੇ ਨਾਲ ਜੁੜੇ ਹੋਏ ਸਭ ਨੂੰ ਬੇਨਤੀ ਵੀ ਉਹਨੂੰ ਵੀ ਜਾ ਕੇ ਉਹ ਕਰਿਓ।
ਠੀਕ,
ਆਪਾਂ ਕੋਈ YouTube ਤੋਂ ਪੈਸੇ ਨਹੀਂ ਕਮਾਉਣੇ, ਕੋਈ ਉਹ ਆਪਾਂ ਨੂੰ ਕੋਈ ਏਡਾ ਬੜਾ ਕੰਮ ਨਹੀਂ ਹੈਗਾ।
ਬਸ ਪਿਆਰੇ ਹੈ
ਆਪਾਂ ਨੂੰ ਹੁੰਦਾ ਵੀ ਜਿਹੜੇ ਆਪਣੇ ਕੋਲ ਚੀਜ਼ ਟਰੈਕਟਰ ਆਉਂਦੇ ਕੋਈ ਵਧੀਆ ਲੋੜਵੰਦ ਤੱਕ ਪਹੁੰਚ ਜਾਵੇ।
ਸਿਲਕ। ਬਿਲਕੁਲ ਬਿਲਕੁਲ।
ਸਹੀ ਹੈ ਜੀ, ਸਹੀ ਹੈ।
ਠੀਕ ਹੈ ਜੀ,
ਆਪਣਾ ਟਰੈਕਟਰ ਵਿਕ ਗਿਆ, ਅਗਲੇ ਨੂੰ ਵਧੀਆ ਟਰੈਕਟਰ ਲੱਗਿਆ, ਆਪਣਾ ਵਿਕ ਗਿਆ, ਠੀਕ ਹੈ। ਬਸ ਆਪਣਾ ਇਹੀ ਮਨਸ਼ਾ, ਹੋਰ ਕੋਈ ਗੱਲ ਨਹੀਂ।
ਸਹੀ।
YouTube ਦੇ ਪੈਸੇ ਦੀ ਕੋਈ ਜ਼ਰੂਰਤ ਨਹੀਂ, ਮਹਾਰਾਜ ਦੀ ਕਿਰਪਾ ਏਦਾਂ ਹੀ ਵਧੀਆ।
ਬਾਕੀ ਆਪਣੀ ਕੋਸ਼ਿਸ਼ ਬਾਈ ਐਂ ਹੁੰਦੀ ਆ ਵੀ ਟਰੈਕਟਰ ਵਧੀਆ ਲਈਏ, ਠੀਕ ਹੈ ਜੀ। ਖਾਸ ਕਰਕੇ ਮਾਮਾ ਜੀ ਦਾ ਮੰਨਣਾ ਹੀ ਆਹੀ ਆ ਵੀ ਵਧੀਆ ਟਰੈਕਟਰ ਆਪਾਂ ਪੰਜ ਦਸ ਹਜ਼ਾਰ ਮਹਿੰਗਾ ਲੈਣਾ, ਠੀਕ ਆ, ਮਾਰਕੀਟ ਦੇ ਚਲੋ ਜੋ ਵੀ ਰੇਟ ਆ, ਠੀਕ ਆ, ਵਧੀਆ ਚੀਜ਼ ਦੇ ਕੇ ਸਾਨੂੰ ਵੀ ਤਸੱਲੀ ਆ, ਅਗਲੇ ਨੂੰ ਚਲੋ ਹੇ ਹੋਊਗਾ, ਠੀਕ ਨਹੀਂ।
ਸਹੀ ਹੈ।
ਆਪਣੇ ਕੋਲ ਲੋਕਲ ਬੰਦੇ ਆਉਂਦੇ ਜਿੰਨੇ ਹੁੰਦੇ ਲੋਕਲ ਹੀ ਤਕਰੀਬਨ, ਜਾਣ ਪਛਾਣ 'ਚ ਹੁੰਦੇ ਆ। ਉੱਥੇ ਜਾ ਕੇ ਜੇ ਟਰੈਕਟਰ ਜਾ ਕੇ ਉਲਾਂਭਾ ਦਿੰਦਾ ਫਿਰ ਸਾਨੂੰ ਬੜਾ ਔਖਾ ਲੱਗਦਾ।
ਚੱਕਰ ਹੋਰ ਮੰਮੀ ਜਿਹੜੇ ਆਪਣੇ ਨਾਲ ਬਹੁਤ ਟਰੈਕਟਰ ਆਪਣੇ YouTube ਤੋਂ ਹੀ ਵਿਕਦੇ ਨੇ,
ਹੂੰ, ਇਹ ਤਾਂ ਹੈ ਜੀ।
YouTube ਤੇ ਵਿਕੇ,
ਦੋ ਦੋ ਸੌ ਕਿਲੋਮੀਟਰ ਤੱਕ ਵੀ ਆਪਣੇ ਟਰੈਕਟਰ ਜਾਂਦੇ ਨੇ। ਉਹ ਬੰਦਾ ਤੁਸੀਂ ਮੰਨਣੇ ਮਾਮੇ ਅੱਧੇ ਬੰਦੇ ਆਪਾਂ ਨੂੰ ਤੁਸੀਂ ਹੁਣ ਕਿੰਨੇ ਟਰੈਕਟਰ ਆਪਣੇ ਫੋਨ ਤੇ ਹੀ ਵਿਕੇ ਆ,
ਹੂੰ, ਬਿਲਕੁਲ।
ਫੋਨ ਤੇ ਵਿਕੇ।
ਉੱਥੇ ਸਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ।
ਅੱਜ ਜੱਗੂ ਪੁੱਤ ਹੋਰ ਹੈ, ਟਰੈਕਟਰ ਅਗਲਾ ਦਸ ਹਜ਼ਾਰ ਅੱਜ ਮਹਿੰਗਾ ਲੈ ਗਿਆ, ਉਹ ਬਾਈ ਨੇ ਕੱਲ੍ਹ ਨੂੰ ਭੁੱਲ ਜਾਣਾ ਜਾ ਕੇ।
ਹਾਂ ਜੀ, ਹਾਂ, ਭੁੱਲ ਜਾਣਾ ਭੁੱਲ ਜਾਣਾ।
ਹੂੰ।
ਜੇ ਟਰੈਕਟਰ ਰਿਪੇਅਰ ਕੱਢਦਾ ਅੱਗੇ ਜਾ ਕੇ, ਉਹ ਨਹੀਂ ਭੁੱਲਦੀ। ਉਹ ਜਿਉਂ ਜਿਉਂ ਟਰੈਕਟਰ ਨੁਕਸ ਕੱਢਦਾ ਤਿਉਂ ਤੋਂ ਵੱਧ ਯਾਦ ਆਉਂਦੇ ਅਸੀਂ ਵੀ ਇਹ ਟਰੈਕਟਰ ਮਾੜਾ ਆ ਗਿਆ।
ਹੂੰ। ਬਿਲਕੁਲ ਬਿਲਕੁਲ।
ਚੰਗਾ ਟਰੈਕਟਰ ਦਸ ਹਜ਼ਾਰ ਵੱਧ ਰਿਹਾ, ਅਗਲਾ ਜਦੇ ਭੁੱਲ ਜਾਂਦਾ ਵੀ ਨਵੇਂ ਵਾਂਗ ਟਰੈਕਟਰ ਚੱਲਦਾ।
ਨੰਬਰ ਦੋ ਗੱਲ ਬਾਈ, ਇਹ ਚੀਜ਼ ਦੀ ਸਾਡੀ ਫੁੱਲ ਤਸੱਲੀ ਹੋਊਗੀ, ਕਿਤੇ ਟਰੈਕਟਰ ਦੇ ਰੰਗ ਕੋਈ ਟੱਚਿੰਗ, ਕੋਈ ਮੀਟਰ ਨਾਲ ਕੋਈ ਛੇੜਖਾਨੀ, ਠੀਕ ਨਹੀਂ, ਇਹ ਗੱਲ ਦੀ ਆਪਣੀ ਪੂਰੀ ਤਸੱਲੀ ਹੋਊਗੀ।
ਕੋਈ ਛੇੜਖਾਨੀ ਨਹੀਂ। ਹਾਂ ਬਿਲਕੁਲ। ਕਾਗਜ਼ ਪੱਤਰਾਂ ਦੀ, ਨੰਬਰ ਦੀ, ਐਨ ਓ ਸੀ ਦੀ, ਕਾਗਜ਼ ਪੱਤਰ ਛੇ ਮਹੀਨੇ ਬਾਅਦ ਵੀ ਆਪਾਂ ਨੂੰ ਪੁੱਛ ਲਓ ਜੇ ਟਰੈਕਟਰ ਦੇ ਕਾਗਜ਼ ਦਿੱਕਤ ਆਉਂਦੀ ਤਾਂ ਵੀ ਆਪਾਂ ਪੂਰੇ ਕਰਾਂਗੇ, ਕੋਈ ਗੱਲ।
ਠੀਕ ਹੈ, ਸਾਡੇ ਕੋਲ ਜ਼ਿਆਦਾ ਲੋਕਲ ਨੰਬਰ ਦੇ ਟਰੈਕਟਰ ਹੁੰਦੇ ਬਾਈ।
ਇਹ ਪੀ ਬੀ ਸਤਾਈ ਨੰਬਰ ਹੈ, ਪੀ ਬੀ ਪੈਂਹਠ ਹੈ, ਪੀ ਬੀ ਬਾਰਾਂ, ਬਸ ਇਹੀ ਹੁੰਦੇ ਨੇ ਲੋਕਲ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਸਿੱਧੇ ਜ਼ਿਮੀਂਦਾਰਾਂ ਘਰ ਦੇ ਸਾਰੇ ਟਰੈਕਟਰ ਆਏ ਹੋਏ ਲੋਕਲ।
ਬਿਲਕੁਲ ਜੀ।
ਠੀਕ ਹੈ ਜੀ।
ਬਾਕੀ ਬਾਈ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣਾ ਟਰੈਕਟਰ, ਠੀਕ ਹੈ ਜੀ।
ਮਾਰਦੇ ਸੈਲਫ ਤੋਂ
ਤੇ ਲਿਆਓ।
ਜਿਹੜੇ ਕਿ ਆਪਾਂ ਇੱਕ ਵਾਰ ਟਰੈਕਟਰ ਧੋ ਦਿੰਦੇ ਫਿਰ ਗੱਲ ਮਾੜੀ ਕੁਝ ਹੋਰ ਵੱਧ ਬਣ ਜਾਣੀ ਸੀਗੀ।
ਹਾਂਜੀ ਹਾਂ, ਇਹ ਮੀਟਰ ਦਿਖਾ ਦੇ ਲਿਆ। ਸਿਰਫ ਚਾਰ ਸੌ ਅੱਠ ਘੰਟੇ ਚੱਲਿਆ ਬਾਈ ਟਰੈਕਟਰ। ਬਾਕੀ ਬਾਈ ਹੁਣ ਵੀਡੀਓ ਆਪਾਂ ਨੇ ਬਣਾਤੀ, ਅੱਗੇ ਹੁਣ ਜ਼ਿੰਮੇਵਾਰੀ ਲੈਣ ਵਾਲੇ ਦੀ ਆ। ਸਾਡੀ ਵੀਡੀਓ ਉੱਪਰ ਬਾਈ ਪੂਰਾ ਯਕੀਨ ਨਾ ਕਰਿਆ ਕਰੋ, ਠੀਕ ਨਹੀਂ?
ਸੌਦਾ ਸਾਹਮਣੇ ਬੈਠ ਕੇ ਹੋਣਾ ਆ ਕੇ।
ਬਿਲਕੁਲ ਜੀ। ਆਪਣੀ
ਬਿਲਕੁਲ ਜੀ।
ਰੇਟ ਦੱਸ ਦਿਓ ਇੱਕ ਵਾਰ ਜਿਹੜਾ ਮੰਗਣਾ।
ਰੇਟ ਰੇਟ ਆਪਾਂ ਸੱਤ ਲੱਖ ਚਾਲੀ ਹਜ਼ਾਰ ਮੁੱਲ ਕਰ ਲੈਂਦੇ, ਸੱਤ ਸੱਤ ਲੱਖ ਚਾਲੀ ਹਜ਼ਾਰ ਮੁੱਲ ਹੈ।
ਬਸ ਠੀਕ ਹੈ, ਬਾਕੀ ਬੈਠ ਕੇ ਸੌਦਾ ਹੋ ਜੂ ਸਾਹਮਣੇ ਬੈਠ ਕੇ।
ਕੋਈ ਮੈਨੂੰ ਵੀਰ ਨਵੇਂ ਦਾ ਰੇਟ ਨਾ ਦੱਸੇ ਬਾਈ ਇੰਨਾ ਰੇਟ ਆ ਨਵੇਂ ਦਾ, ਨਾ ਆਪਾਂ ਨੂੰ ਉਹ ਉਹ ਚੀਜ਼ ਦਾ ਹੋਆ। ਸਾਡੇ ਨਾਲ ਏਜੰਸੀ ਆ ਬਿਲਕੁਲ ਕੰਧ ਨੂੰ, ਸਾਨੂੰ ਸਾਰਾ ਪਤਾ ਵੀ ਨਵੇਂ ਰੇਟ ਕਿੰਨਾ ਹੈ ਕਿੰਨੇ ਦਾ ਨਹੀਂ, ਠੀਕ ਹੈ।
ਹੂੰ, ਸਹੀ ਹੈ, ਬਿਲਕੁਲ
ਸਾਨੂੰ ਹਰੇਕ ਚੀਜ਼ ਦਾ ਪਤਾ ਵੀ ਕਿੰਨੇ
ਬਿਲਕੁਲ ਜੀ,
ਬਿਲਕੁਲ।
ਕਿੰਨੇ ਦੀ ਹੈ, ਕਿੰਨੇ ਦਾ ਗਾਹਕ ਲੈ ਕੇ ਜਾਂਦਾ। ਉਹ ਚੀਜ਼ ਦੀ ਨੌਲੇਜ ਆਪਾਂ ਨੂੰ ਪਹਿਲਾਂ ਹੀ ਹੈਗੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਾਕੀ ਜਿਹੜਾ ਵੀਰ ਆਊਗਾ ਆਪਾਂ ਮੌਕੇ ਤੇ ਜਿੰਨਾ ਆਪਣੇ ਹੱਥ ਹੋਊਗਾ ਵੱਧ ਤੋਂ ਵੱਧ ਆਪਾਂ ਕਿਸੇ ਵੀਰ ਨੂੰ ਖਾਲੀ ਨਹੀਂ ਮੋੜਾਂਗੇ, ਟਰੈਕਟਰ ਰੇਟ 'ਚ ਦੇ ਦਾਂਗੇ। ਬਾਕੀ ਕਿਸੇ ਨੇ ਮਾਮਾ ਵਿੱਚ ਕੱਟਣਾ ਹੋਇਆ ਉਹ ਠੀਕ ਹੈ ਜੀ,
ਵਿੱਚ ਕੱਟ ਲਾਂਗੇ। ਪੁਰਾਣਾ ਟਰੈਕਟਰ ਜਾਇਜ਼ ਦੇ ਦੇਵੇ, ਆਪਾਂ ਇਹ ਜਾਇਜ਼ ਦੇਵੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਮਹਿੰਗਾ ਲੱਗੇ, ਪੁਰਾਣਾ ਮਹਿੰਗਾ ਨਹੀਂ ਲਿਆ ਜਾਣਾ ਆਪਾਂ ਤੋਂ,
ਕਈ ਵਾਰ ਐਂ ਹੁੰਦਾ ਜੀ ਅਗਲਾ, ਕਈ ਵਾਰ ਏਜੰਸੀ ਵਾਲਿਆਂ ਨੇ ਰੇਟ ਲਾਇਆ ਹੁੰਦਾ ਪੁਰਾਣੇ ਰੇਟਰ ਦੇ ਵੱਧ ਨਵੇਂ ਦੇ ਵਿੱਚ, ਆਪਾਂ ਟਰੈਕਟਰ ਦੇਣਾ ਇਸ ਟਾਈਮ, ਟਰੈਕਟਰ ਆ ਗਿਆ ਸੈਕਿੰਡ ਹੈਂਡ ਦੇ ਵਿੱਚ, ਤਾਂ ਉਹਦੇ ਵਿੱਚ ਜੋ ਟਰੈਕਟਰ ਦਾ ਮਾਰਕੀਟ ਦਾ ਰੇਟ ਹੈ, ਟਰੈਕਟਰ ਉਹਦੇ ਵਿੱਚ ਬਾਈ ਘੱਟ ਹੋਊਗਾ।
ਉਹਦਾ ਹਿਸਾਬ ਕਿਤਾਬ ਕੁਛ ਹੋਰ ਹੁੰਦਾ। ਬਿਲਕੁਲ।
ਕੋਈ ਵੀ ਇਹਦੀ ਗੱਲ ਨਹੀਂ ਕਰਦੇ ਆਪਾਂ, ਕੋਈ ਵੀ ਟਰੈਕਟਰ ਹੈ,
ਸਹੀ ਹੈ।
ਨਾਲੇ ਜੇ ਕੋਈ ਵੀਰ ਦੋ ਸੌ ਕਿਲੋਮੀਟਰ ਤੋਂ ਆਉਂਦਾ ਪੁਰਾਣਾ ਟਰੈਕਟਰ ਵਿੱਚ ਕਢਾਉਣਾ, ਉੱਥੇ ਥੋੜੀ ਸਾਨੂੰ ਪਰੇਸ਼ਾਨੀ ਹੋ ਜਾਂਦੀ, ਸਾਡੇ ਜਾਇਆ ਨਹੀਂ ਜਾਂਦਾ।
ਠੀਕ ਨਹੀਂ ਜੀ?
ਹੂੰ ਬਿਲਕੁਲ।
ਬਿਲਕੁਲ ਜੀ ਬਿਲਕੁਲ।
ਇਹਦੇ ਨਾਲੋਂ ਬਿਹਤਰ ਹੈ ਵੀਰ ਉਹ ਟਰੈਕਟਰ ਉੱਥੇ ਹੀ ਵੇਚ ਲਵੇ, ਆਪਾਂ ਇਹ 'ਚ ਵੱਧ ਮਾਨਤਾਨ ਕਰ ਦਾਂਗੇ ਆਪਣਾ।
ਹਾਂਜੀ ਹਾਂ, ਸਹੀ ਹੈ।
ਹਾਂਜੀ, ਉਹ ਤਾਂ ਗੱਲ ਠੀਕ ਹੈ ਜੀ।
ਹਾਂ, ਇੱਥੇ ਜਾਇਆ ਨਹੀਂ ਜਾਂਦਾ ਸਾਤੋਂ, ਆਪਾਂ ਲਾਰੇ ਲਾਈ ਜਾਈਏ ਅੱਗੇ ਵੀਰ ਨੂੰ,
ਹਾਂਜੀ ਹਾਂਜੀ।
ਹੂੰ ਹੂੰ ਹੂੰ
ਉਹ ਗੱਲ ਦਾ ਫਿਰ ਸਵਾਦ ਜਿਹਾ ਨਹੀਂ ਆਉਂਦਾ।
ਸਹੀ ਹੈ ਜੀ।
ਆਪਾਂ ਇਹ ਇੱਥੇ ਵੇਚ ਦਾਂਗੇ, ਲੋਕਲ ਹੋਇਆ ਵੀਹ ਤੀਹ ਕਿਲੋਮੀਟਰ ਪੰਜਾਹ ਕਿਲੋਮੀਟਰ ਆਪਾਂ ਦੇ ਕੇ ਕਰ ਵੀ ਲਵਾਂਗੇ ਸੌਦਾ, ਤਾਂ ਵੀ ਕੋਈ
ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਇਹਦੀ ਆਪਾਂ ਨੂੰ ਐਨ ਓ ਸੀ ਮਿਲੂਗੀ ਕਿੱਦਾਂ ਜੀ?
ਨਹੀਂ। ਕੈਸ਼ ਦੇ ਆਪਣਾ ਟਰੈਕਟਰ ਹੈ ਆਪਣਾ।
ਕੈਸ਼ ਦਾ ਹੀ ਹੈ। ਤਾਂ ਬਾਈ ਕੈਸ਼ ਦਾ ਟਰੈਕਟਰ ਹੈ ਤੇ ਵੈਸੇ ਤਾਂ ਉੱਚੇ ਮਾਡਲ ਜ਼ਿਆਦਾਤਰ ਲੋਨ ਤੇ ਹੀ ਹੁੰਦੇ ਆ, ਇਹ ਕੈਸ਼ ਦਾ ਬਾਈ ਟਰੈਕਟਰ, ਠੀਕ ਹੈ ਜੀ।
ਹਾਂ, ਪੀ ਵੀ ਸਤਾਈ ਨੰਬਰ ਹੈ। ਨਹੀਂ, ਇਹ ਕੈਸ਼ ਵਾਲਾ। ਠੀਕ ਹੈ।
ਤੇ ਬਾਕੀ ਬਾਈ ਨੰਬਰ ਆਪਣਾ ਥੱਲੇ ਦਵਾਂਗੇ ਸਕਰੀਨ ਤੇ, ਉਹਦੇ ਤੇ ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਜਿਹੜੀ ਆਪਾਂ ਨੇ ਨਾ ਦੱਸੀ ਹੋਵੇ, ਉਹਦੇ ਤੇ ਜਾ ਕੇ ਬਾਈ ਕੰਟੈਕਟ ਕਰ ਲਿਓ। ਤੇ ਇੱਕ ਵੀਰਾਂ ਨੂੰ ਬੇਨਤੀ ਹੋਰ ਆ ਬਾਈ ਛੋਟੀ ਜੀ ਵੀ, ਜਿੱਦਾਂ ਕਈ ਵਾਰ ਫੋਨ ਨਹੀਂ ਚੱਕ ਹੁੰਦਾ ਤਾਂ WhatsApp number ਆਪਣਾ ਉਸੇ ਨੰਬਰ ਤੇ ਚੱਲਦਾ, ਉਹਦੇ ਤੇ ਕੰਟੈਕਟ ਕਰ ਲਿਆ ਕਰੋ। ਤੇ ਮੈਂ ਨਾਲ ਮਾਮਾ ਜੀ ਦਾ ਨੰਬਰ ਵੀ ਥੱਲੇ ਐਡ ਕਰਿਆ ਕਰੂੰਗਾ ਬਾਈ ਜੀ, ਇੱਕ ਤੇ ਤਿੰਨ ਤਾਂ ਦੂਜੇ ਨੰਬਰ ਤੇ ਕੰਟੈਕਟ ਕਰ ਲਿਆ ਕਰੋ।
WhatsApp ਤੇ ਮੈਸੇਜ ਕਰ ਦਿਆ ਕਰੋ, ਉਹਦਾ ਰਿਪਲਾਈ ਮਿਲੂਗਾ ਹੀ ਮਿਲੂਗਾ, ਘੰਟਾ ਅੱਗੇ ਪਿੱਛੇ ਮਿਲ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਬਿਲਕੁਲ ਜੀ, ਠੀਕ ਹੈ ਜੀ। ਬਾਕੀ ਲੋਕੇਸ਼ਨ ਸਭ ਨੂੰ ਪਤਾ ਹੀ ਆ ਆਪਣੀ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਰੋਡ ਤੇ ਨੈਸ਼ਨਲ ਹਾਈਵੇ ਤੇ ਆਪਣੀ ਏਜੰਸੀਆਂ ਸਾਰੀਆਂ A to Z ਤੁਹਾਨੂੰ ਰੋਡ ਤੇ ਦਿਖਿਆ।
ਪਿੱਛੇ ਬਿਲਕੁਲ ਸਾਹਮਣੇ ਰੋਡ ਦਿਖਾ ਦੇ ਪੁੱਤ, ਆਪਣੇ ਮੇਨ ਹਾਈਵੇ ਬਿਲਕੁਲ ਹੀ ਚੱਲਦਾ ਹੈ ਨਾ। ਰੋਡ ਤੋਂ ਚੜ੍ਹਦੇ ਵਾਲੇ ਪਾਸੇ ਆਪਣੇ ਸ਼ੋਰੂਮ ਨੇ, ਛਿਪ ਦੇ ਪਾਸੇ ਨੂੰ ਆਪਣੇ ਸ਼ੋਰੂਮ ਦਾ ਮੂੰਹ ਹੈ ਤੇ ਅੱਗੇ ਪਾਰਕਿੰਗ ਹੈਗੀ ਵਧੀਆ, ਸਾਰੀ ਏਜੰਸੀ ਇਕੱਠੇ ਨੇ ਤੇ ਇੱਥੇ ਆ ਕੇ ਕੋਈ ਦਿੱਕਤ ਨਹੀਂ ਹੁੰਦੀ।
ਬਿਲਕੁਲ ਜੀ ਬਿਲਕੁਲ,
ਜੇ ਕਿਸੇ ਨੂੰ ਵੀਡੀਓ ਦਿਖਾ ਵੀ ਦੋ ਜਦੋਂ ਸਮਝ ਆਉਂਦਾ ਵੀ ਇੱਥੇ ਏਜੰਸੀ।
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ।
ਹਾਂ ਬਿਲਕੁਲ ਜੀ ਬਿਲਕੁਲ।
ਕਈ ਵੀਰ ਤਾਂ ਇੱਕ ਦੋ ਆਏ ਤੇ ਪਿੱਛੇ ਵੀਰ ਆਪਣਾ ਸੀਗਾ ਗਿੱਦੜਬਾਹੇ ਤੋਂ ਪਰਸੋਂ, ਉਹ ਕਹਿੰਦਾ ਮੈਂ ਇੱਥੋਂ ਲੰਘਿਆ, ਫਿਰ ਕਹਿੰਦਾ ਮੈਂ ਉੱਥੇ ਜਾ ਕੇ ਲਾਈਟਾਂ ਦੇ ਉੱਤਰ ਗਿਆ ਵੀ ਮਿਲ ਕੇ ਆਉਣਾ, ਫਿਰ ਦੁਬਾਰਾ ਆਟੋ ਲੈ ਕੇ ਫਿਰ ਆਇਆ।
ਹਾਂਜੀ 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 ਹਾਂਜੀ।
ਅੱਛਾ ਜੀ।
ਹਾਂ, ਕਹਿੰਦਾ ਮੈਂ ਲੋਕੇਸ਼ਨ ਪਛਾਣੀ ਵੀ ਆ ਤੇਰੀ ਤੇ
ਬਾਕੀ ਆਪਣੇ ਨਾਲ ਬਹੁਤ ਮਾਮਾ ਜੀ ਬੰਦੇ ਇਦਾਂ ਜੁੜੇ ਜਿਹਨੇ ਟਰੈਕਟਰ ਲੈਣਾ ਨਹੀਂ, ਸਿਰਫ ਆਪਾਂ ਨੂੰ ਲੋਕ ਸ਼ੌਂਕ ਨੂੰ, ਲੋਕ ਲੋਕ ਸਿਰਫ ਸ਼ੌਂਕ ਨੂੰ ਹੀ ਦੇਖਦੇ ਆ, ਉੱਦਾਂ ਟਰੈਕਟਰ ਨਾਲ ਮੋਹ ਹੈਗਾ ਏ।
ਪਿਆਰ ਕਰਦੇ ਆ, ਵਿਸ਼ਵਾਸ ਕਰਦੇ। ਬਿਲਕੁਲ ਸਹੀ ਗੱਲ।
ਜਿੱਦਾਂ ਕਈ ਵੀਰ ਬਾਹਰ ਗਏ ਹੋਏ ਨੇ, ਉਹ ਆਪਣੇ ਨਾਲ ਵੀਰ ਬਹੁਤ ਜੁੜੇ ਹੋਏ ਨੇ ਸਾਰਾ।
ਧਰਤੀ ਨਾਲ ਜੁੜੇ ਹੋਏ ਨੇ ਉਹ, ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਇੱਥੇ ਧਰਤੀ ਨਾਲ ਜ਼ਿਆਦਾ ਮੋਹ ਹੈ।
ਬਿਲਕੁਲ ਜੀ ਬਿਲਕੁਲ। ਹੂੰ
ਹਲੇ ਅਸੀਂ ਲੋਕ ਘੱਟ ਮੈਟਰ ਨਹੀਂ ਕਰਦਾ ਸਾਨੂੰ, ਜਿਵੇਂ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਬਿਲਕੁਲ ਜੀ ਬਿਲਕੁਲ
ਸਿੱਧੀ।
ਜਿਹੜਾ ਵੀਰ ਬਾਹਰ ਚਲੇ ਗਿਆ ਦਸ ਸਾਲ ਪਹਿਲਾਂ, ਉਹਨੂੰ ਇੱਥੇ ਪੰਜਾਬ ਵੱਧ ਯਾਦ ਆਉਂਦਾ, ਧਰਤੀ ਨਾਲ ਜੁੜਿਆ ਹੋਇਆ ਮੋਹ ਨਹੀਂ ਜਾਂਦਾ।
ਹਾਂਜੀ ਹਾਂ, ਸਹੀ ਗੱਲ।
ਬਿਲਕੁਲ ਜੀ ਬਿਲਕੁਲ,
ਬਿਲਕੁਲ ਜੀ।
ਕਹਿੰਦੇ ਉਹਨੇ ਨੌਹਾਂ ਨਾਲੋਂ ਮਾਸ ਨਹੀਂ ਟੁੱਟਦਾ ਤਾਂ ਨਹੀਂ ਟੁੱਟਦਾ।
ਸਹੀ ਸਹੀ ਹੈ। ਬਾਕੀ ਬਾਈ ਹਰੇ ਰੰਗ ਵਾਲੇ ਜੌਂਡੀਅਰ ਆਪਣੇ ਕੋਲ ਵੀ ਹੈਗੇ ਆ ਨਵੇਂ ਜ਼ੀਰੋ ਮੀਟਰ।
<laughs> ਸਹੀ ਗੱਲ।
ਕਿਸੇ ਵੀਰ ਨੇ ਆਪਣੇ ਕੋਲੋਂ ਲੈਣਾ ਹਰੇ ਰੰਗ ਵਾਲਾ ਜੌਂਡੀਅਰ ਨਵਾਂ ਤਾਂ ਉਹ ਵੀ ਲੈ ਸਕਦਾ। ਆਲਰੇਡੀ ਆਪਾਂ ਨੇ ਨਵਿਆਂ ਦੀਆਂ ਬਹੁਤ ਸਾਰੀ ਵੀਡੀਓ ਪਾਈਆਂ ਹੋਈਆਂ, ਰੇਟ ਇਹਨਾਂ ਦਾ ਵੀ ਬਿਲਕੁਲ ਜਾਇਜ਼ ਆ, ਕੰਮ ਕਰਨ ਵਾਸਤੇ ਟਰੈਕਟਰ ਬਹੁਤ ਵਧੀਆ ਹੈ। ਤੇ ਆਪਣੇ ਕੋਲ ਚਾਲੀ ਐਚ ਪੀ ਤੋਂ ਲੈ ਕੇ ਸੱਠ ਐਚ ਪੀ ਤੱਕ, ਪੈਂਹਠ ਐਚ ਪੀ ਤੱਕ ਦਾ ਟਰੈਕਟਰ ਖੜਾ ਹੁੰਦਾ। ਕਿਸੇ ਵੀ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਬਾਕੀ ਜਸ਼ਨ ਬਾਈ ਠੀਕ ਆ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ YouTube channel ਬਾਈ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।